ਹਾਂਜੀ, ਸਤਿ ਸ਼੍ਰੀ ਅਕਾਲ, welcome. ਕੀ ਹਾਲ ਚਾਲ, ਕਿੱਦਾਂ ਸਾਰੇ ਠੀਕ ਠਾਕ? ਆਓ ਕਰਦੇ ਹਾਂ ਫਿਰ ਛੋਟੇ ਜਿਹੇ ਵਲੌਗ ਦੀ ਸ਼ੁਰੂਆਤ। ਤੇ ਸਵੇਰ ਦਾ ਟਾਈਮ ਦਸ ਵਜੇ ਦਾ, ਚੱਲੇ ਹਾਂ ਦੁਕਾਨ ਤੇ। ਅੱਜ ਜਾਵਾਂਗੇ ਪੈਦਲ ਹੀ, ਕਿਉਂਕਿ ਕੱਲ੍ਹ ਆਪਾਂ ਆਏ ਸੀ ਈ ਰਿਕਸ਼ਾ ਵਿੱਚ ਤੇ ਹੁਣ ਵੀ ਈ ਰਿਕਸ਼ਾ ਵਿੱਚ ਜਾਣਾ, ਕਿਉਂਕਿ ਸਾਡੀ ਬਾਈਕ ਉੱਥੇ ਦੁਕਾਨ ਦੇ ਨਾਲ ਹੀ ਲੱਗੀ ਪਈ ਆ। ਤੇ ਉਸ ਚੱਕਰ 'ਚ ਹੁਣ ਆਪਾਂ ਇੱਥੋਂ ਪੈਦਲ ਚੱਲਾਂਗੇ ਤੇ ਆਉਂਦੇ ਆਪਣੀ ਬਾਈਕ ਤੇ ਆ ਜਾਂਗੇ ਫਿਰ। ਚਲੋ ਵੀ ਚੱਲੀਏ। ਲੈ ਵੀ ਚੁੱਕ ਲਏ ਝੋਲੇ, ਝੋਲੇ ਵਾਲੇ ਭਾਈ ਸਾਹਿਬ ਆ ਗਏ। ਚਲੋ ਵੀ ਚਲੀਏ। ਬੋਤਲ ਲੈ ਲਈ
ਵਿੱਚ ਹੀ ਅਗਲੀ ਤੁਸੀਂ ਪਾਈ।
ਹੂੰ। ਚਲੋ ਵੀ ਚਲੀਏ, पैदल पैदल जाएंगे, घूमने जाएंगे, पैदल पैदल ਜਾਊਗਾ ਹਰਫਤਿਹ ਸਿੰਘ, ਪੈਦਲ ਪੈਦਲ। ਲੈ ਵੀ ਈ ਰਿਕਸ਼ਾ 'ਤੇ ਜਾ ਰਹੇ ਹਾਂ ਆਪਾਂ। ਕਿਉਂ ਫਤਿਹ ਸਿੰਘ? ਹੂੰ। ਅਭੀ ਸ਼ਾਪ ਤੇ ਤੇ ਆਪਾਂ ਪਹੁੰਚੇ ਕਾਫੀ ਟਾਈਮ ਦੇ, ਤੇ ਹੁਣ ਹੁਣ ਥੋੜਾ ਜਾ ਰਹੇ ਹਾਂ ਗਾਂਧੀ ਚੌਂਕ ਤੋਂ, ਥੋੜਾ ਸਮਾਨ ਲਿਆਉਣਾ ਆਪਾਂ, ਇੱਕ ਪਜਾਮਾ ਕੁੜਤਾ ਇੱਕ ਪਜਾਮਾ ਕੁੜਤਾ ਲੈ ਕੇ ਆਉਣਾ ਉਹ। ਚਲੋ ਫਿਰ ਚੱਲੀਏ। ਮੈਂ ਕਿਹਾ ਹਰਫਤਿਹ ਨੂੰ ਨਾਲ ਲੈ ਜਾਂਦੇ, ਕਿਰਨ ਵੀ ਕਹਿੰਦੀ ਜਾਣਾ ਮੈਂ ਵੀ ਨਾਲ। ਆਂਦੀ ਨਾਲ ਇੰਨੀ ਵੀ ਜੁੱਤੀ ਜਾਤੀ ਲੈਣੀ ਕੋਈ। ਚਲੋ ਚੱਲੀਏ, ਚਲੋ ਚੱਲੀਏ। ਹੈਂ ਪੰਜਾਬੀ ਜੁੱਤੀਆਂ ਵਾਲੀ ਦੁਕਾਨ ਤੇ ਆਏ ਆ।
ਯੈਲੋ ਕਿੰਨੀ ਸੋਹਣੀ।
ਹਾਂਜੀ, ਹਰਫਤਿਹ ਵੀ ਨਾਲ ਆਇਆ। ਚਲੋ ਦੇਖੋ ਫਿਰ ਚੱਲੀਏ ਫਿਰ ਲੈ ਕੇ ਜਿਹੜੀ ਆ ਯੈਲੋ ਕੋਈ ਕੱਢੋ ਭਾਜੀ, ਉਹ ਯੈਲੋ।
ਯੈਲੋ ਚ ਹੋਰ ਵੀ।
ਲੈ ਵੀ ਹੁਣ ਆਏ ਭਰਾਵਾਂ ਦੀ ਦੁਕਾਨ ਤੇ, ਇੱਥੋਂ ਲਵਾਂਗੇ ਪਜਾਮਾ ਕੁੜਤਾ। ਵਾਈਟ ਲੈ ਲਈਏ।
ਵਾਈਟ ਲੈਣ।
ਇਹ ਤੋਂ ਉੱਪਰ ਵੀ ਹੈਗੀ ਆਹੀ ਹੈ ਭਾਜੀ।
ਮਿਲ ਜੇਗਾ ਵੀਰ ਜੀ, ਵਧੀਆ ਭਾਜੀ।
ਹੈਂ, ਵਿਖਾਓ।
ਮਿਲ ਜੇਗਾ ਵਧੀਆ ਭਾਜੀ। ਲਓ ਜੀ।
ਆਹ ਕਿੱਦਾਂ ਮੀਟਰ ਵਾ? ਕੁੜਤਾ ਪਜਾਮਾ ਲੈ ਲਿਆ ਵਾਈਟ ਕਲਰ ਦਾ ਤੇ ਹੁਣ ਚੱਲੇ ਆ ਵਾਪਸੀ। ਆ ਗਏ ਮੰਮੀ ਹੁਣੀ ਲੈ ਕੇ।
ਅੱਗੇ ਰੱਖੇ ਮਹਾਂ ਹੀ ਰੱਖੇ।
ਹਰਫਤਿਹ ਕੌਣ ਆਇਆ? ਇਹ ਬੜਾ ਮੰਮੀ ਨੂੰ ਸਤਾਉਣ ਡਿਆ ਤੂੰ।
ਹਾਂ ਹਾਂ।
ਕਰਨੀ। ਲਓ ਜੀ, ਪਹੁੰਚ ਚੁੱਕੇ ਆ ਘਰ ਤੇ ਅੱਜ ਮੰਮੀ ਹੁਣੀ ਵੀ ਆਏ ਹੋਏ ਆ ਤੇ ਇੱਧਰ ਕਿਰਨ ਬਣਾ ਰਹੇ ਰੋਟੀ ਪਾਣੀ। ਹਾਂਜੀ, ਹੁਣ ਕੀ ਲੱਗੇ ਬਣਾਉਣ?
ਮਟਰ।
ਹੈਂ, ਸਾਰਾ ਸਿਆਲ ਲੰਘ ਗਿਆ, ਟੋਪੀ ਨਹੀਂ ਬਦਲੀ।
ਉਹ ਟੋਪੀ ਧੋਤੀ ਪਾਈ ਹੈ।
ਕੀ ਲੱਗੇ ਬਣਾਉਣ?
ਉਹ ਤਾਂ ਉਹ ਮੂੰਗਰੇ।
ਇਸਮੇਂ ਕਿਆ ਉਹ ਫਲੀਆਂ, ਮੂੰਗਫਲੀ, ਇਹ ਮੂੰਗਫਲੀ ਕਹਿਣ ਡਿਆ, ਮੂੰਗਫਲੀ ਨੀ, ਮੂੰਗ ਇਹ ਮੂੰਗਰੇ ਨਾ,
ਮੂੰਗਰਿਆਂ ਦੀ ਸਬਜ਼ੀ।
ਮੂੰਗਰੇ ਦੀ ਸਬਜ਼ੀ। ਚਲੋ
ਹਮ।
ਖਰਾਬ ਹੋ ਗਏ।
ਹਰ ਫਤਿਹ ਵੀ ਉੱਠ ਗਿਆ, ਉੱਠ ਗਿਆ ਮੈਂ।
ਉੱਠ ਗਿਆ।
ਹਰ ਫਤਿਹ, ਹਾਂਜੀ ਹਾਂਜੀ।
ਉੱਠ ਗਿਆ, ਉੱਠ ਗਿਆ ਈ ਕਾਕਾ, ਉੱਠ ਗਿਆ ਈ ਕਾਕਾ, ਉੱਠ ਗਿਆ ਈ। ਹੂੰ ਸੰਗ ਜਾਂਦਾ ਨਾ।
ਬਾਹਰ ਜਾਣਾ, ਬਾਹਰ ਜਾਣਾ, ਬਾਹਰ ਬਾਹਰ ਜਾਣਾ ਫਤਿਹ ਨੇ? ਨਹੀਂ ਜਾਣਾ? ਨਹੀਂ। ਦਵਾਈ ਖਾਧੀ ਸੱਚ? ਨਹੀਂ ਨਾ ਖਾਧੀ ਦਵਾਈ? ਦਵਾਈ ਖਵਾਉਣਾ ਤੈਨੂੰ।
ਜੋ ਵਿਚਾਰਾ ਹਸਪੀਟਲ ਐਰ ਕਰ ਰਿਹਾ, ਉਦੋਂ ਦਾ ਨਹੀਂ ਮੁੜ ਕੇ ਨੂੰ ਹੋਸ਼ ਆਈ, ਹੋਸ਼ ਨਹੀਂ ਆਈ ਵਿਚਾਰੇ ਨੂੰ।
ਚਲੋ ਕੋਈ ਨਹੀਂ, ਹੋ ਜਾਣਾ ਕਾਇਮ।
ਹਾਂ ਪੁੱਤ, ਹਰ ਗੁੱਡੀ ਦੀ ਸਟੈਂਡ ਨਾਲ ਲਮਕਦੀ ਉਹਨੇ ਕੱਪੜੇ ਧੋਣ ਵਾਲਾ ਜਿਹੜਾ ਸੁੱਕਣੇ ਪਾਉਣ ਵਾਲਾ, ਉਹਦੇ ਨਾਲ ਲਮਕਦੀ ਹੈ, ਉਹਦੇ ਮਾੜੇ ਲੈਂਦੀ ਹੈ।
ਹਾਂਜੀ ਹੂੰ ਉਹ ਨਾ ਸੱਟ ਨਾ ਲੱਗ ਜੇ, ਉਹ ਉਹ ਡਿੱਗ ਪੈਂਦਾ ਨਾ ਸਾਈਡ ਨੂੰ ਨਾ।
ਹੂੰ ਹੂੰ
ਫਤਿਹ, ਚੱਲ ਬਾਹਰ ਚੱਲੀਏ, ਬਾਹਰ ਘੁੰਮੀਏ ਥੋੜਾ।
ਟੋਪੀ ਪਾ ਤਾ।
ਲੈ ਵੀ ਅੱਜ ਹਰ ਫਤਿਹ ਦੀ ਨਾਨੀ ਆਈ ਆ। ਆਹੋ, ਨਾਨੀ ਆਈ ਸੀ। ਤੂੰ ਛੋਈਆਂ ਕਰ ਲੀਆਂ? ਮੈਂ ਲਾਵਾਂ ਤੜਕਾ? ਮੈਂ ਤੇ ਹਰ ਫਤਿਹ ਤੜਕਾ ਲਾਉਂਦੇ ਆ।
ਤੁਸੀਂ ਸਹੀ ਨਹੀਂ ਲਾਉਣਾ।
ਨਹੀਂ ਲਾਉਣਾ ਸਹੀ? ਵੇਖ ਦੋਸਤੋ, ਕਹਿੰਦੇ ਸਹੀ ਨਹੀਂ ਲਾਉਣਾ, ਕਹਿੰਦੇ ਸਹੀ ਨਹੀਂ ਲਾਉਣਾ।
ਦਾਲ ਵੀ ਹਲੇ ਦਾਲ ਬਣਾਉਣੀ ਹੈ।
ਹਮ। ਤੇ ਅੱਜ ਆਪਾਂ ਟਾਈਮ ਨਾਲ ਹੀ ਆ ਗਏ ਸ਼ੋਪ ਤੋਂ, ਤੇ ਸੰਡੇ ਨੂੰ ਆਪਾਂ ਜਾਣਾ ਵਾ ਆਪਣੀ ਸ਼ੋਪ ਦਾ ਸਮਾਨ ਲੈਣ ਵਾਸਤੇ, ਚਾਹੇ ਸ਼ਨੀਵਾਰ ਤੇ ਚਾਹੇ ਐਤਵਾਰ ਜਾਣਾ ਵਾ। ਤੇ ਹਰ ਫਤਿਹ ਦੇ ਨਾਲ ਕਰਾਂਗੇ, ਨਾਲ ਜਾਊਗੀ ਕਰਨ। ਉਹ ਲਾ ਤਾ ਤੜਕਾ, ਕਿਆ ਬਾਤ, ਜ਼ਬਰਦਸਤ ਤੜਕਾ। ਉਹ ਦੁੱਧ ਵੀ ਕਾਕੇ ਦਾ ਕਰ ਦੇਣਾ ਸੀ, ਉਬਾਲ ਦੇਣਾ। ਹਾਂਜੀ।
ਉਹ ਬਾਅਦ ਵਿੱਚ ਕਰਦੀ ਨਾ ਤੜਕਾ ਲਾ ਕੇ। ਹਲੇ ਹੈਗਾ ਪੂਰਾ ਦੁੱਧ।
ਉਹ ਵੇਖੋ ਫੋਟੋ ਆਉਂਦੀ ਆਡੀ, ਉਹ ਵੇਖੋ ਫੋਟੋ ਆਉਂਦੀ ਆ ਦੋਵਾਂ ਜਾਣਿਆਂ ਦੀ, ਆਉਂਦੀ ਆ ਨਾ? ਸੋਹਣੀ ਹੁੰਦੀ ਫੋਟੋ। ਭੁੱਖ ਤੇ ਨੀ ਲੱਗੀ? ਭੁੱਖ ਲੱਗੀ? ਅੱਜ ਸੋਮਨ ਨਹੀਂ ਨਾ ਹੋਇਆ, ਹੁਣੇ ਤੇ ਉੱਠਿਆ ਅੱਜ।
ਸੁੱਤਾ ਕਿੰਨਾ ਕੁ ਟਾਈਮ, ਚਿੜੀ ਜਿੰਨੀ ਨੀਂਦ ਹੋਏ।
ਕਿੰਨਾ ਟਾਈਮ ਸੁੱਤਾ? ਦਸ ਮਿੰਟ ਸੁੱਤਾ ਨਾ? ਦ-
ਸੱਤ ਮਿੰਟ, ਪੰਜ ਮਿੰਟ।
ਪੰਜ ਮਿੰਟ ਸੁੱਤਾ ਬਸ, ਬਸ ਪੰਜ ਮਿੰਟ ਹੀ ਸੁੱਤਾ ਓਏ। ਲੈ ਚਲੋ ਕੋਈ ਨਹੀਂ, ਪੰਜ ਮਿੰਟ ਹੀ ਬੜੇ ਆ। ਕਹਿ ਨਖਰੇ ਕਰਦਾ ਆਪਣੀ ਮੰਮੀ ਕਹਿੰਦੀ ਨਖਰੇ ਕਰਦਾ ਹਰ ਫਤਿਹ ਸਿੰਘ ਨਖਰੇ।
ਨਖਰੇ ਇਹਦੇ ਨਖਰੇ।
ਝੂਠ ਬੋਲਦੇ ਹੈ ਨਾ, ਝੂਠ ਬੋਲਦੇ ਸਾਰੇ। ਹਮ। ਬੜੀਆਂ ਬਾਹਾਂ ਟੰਗੀਆਂ ਜਾ ਰਹੀਆਂ।
ਤੇ ਲੰਮੀਆਂ ਬਾਹਾਂ ਫਿਰ ਉਹ ਗ- ਗਿੱਲੀਆਂ ਹੋ ਜਾਂਦੀਆਂ।
ਹੈਂ, ਅੱਧੀਆਂ ਕਰਦੀ ਇਹਦੀ ਮੰਮਾ ਅੱਧੀਆਂ ਹੈਂ, ਤੇ ਸਵੈਟਰ ਬਣਾ ਦਈਏ ਇਹਦਾ, ਸਵੈਟ ਸ਼ਰਟ ਦਾ ਸਵੈਟਰ ਬਣਾ ਦਿੰਦੇ।
ਇਹ ਨਹੀਂ ਹੁੰਦੀਆਂ ਅੱਧੀਆਂ।
ਕੱਲ੍ਹ ਦੀ ਨਾ ਫਿਰ ਬਾਰਿਸ਼ ਹੋ ਗਈ ਆ, ਗਲੇ ਗੁਲੇ ਵੀ ਪਏ ਸੀ ਇੱਥੇ। ਕਈ ਗਲੇ ਕਹਿ ਦਿੰਦੇ, ਕਈ ਐਨ ਕਹਿ ਦਿੰਦੇ ਨਾ, ਐਨ ਕਹਿੰਦੇ ਕਈ। ਸਾਡੀ ਸਾਈਡ ਗਲੇ ਕਹਿੰਦੇ ਜ਼ਿਆਦਾ, ਗਲੇ ਬਹੁਤ ਪਏ ਕੱਲ੍ਹ। ਮੌਸਮ ਫਿਰ ਥੋੜ੍ਹਾ ਠੰਡਾ ਹੋ ਗਿਆ।
ਸਨੋ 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 ਪਈ, ਸਨੋ ਇਹ ਵੀ ਸਨੋ ਹੀ ਆ।
ਚਲੋ ਇੱਦਾਂ ਹੀ ਆ ਜੋ ਵੀ ਆ। ਤੇ ਕਿਹੜੀ ਕਿਹੜੀ ਜਗ੍ਹਾ 'ਤੇ ਬਾਰਿਸ਼ ਹੋਈ ਆ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਥੋੜ੍ਹਾ ਮੌਸਮ ਦਾ ਫਰਕ ਪੈ ਗਿਆ ਵਾ, ਧੁੱਪ ਤਾਂ ਅੱਜ ਲੱਗੀ ਸੀ ਫਿਰ ਵੀ ਥੋੜ੍ਹਾ ਬਹੁਤ ਫਰਕ ਪੈ ਗਿਆ। ਕੀ ਗੱਲ ਵਾ ਅੱਜ ਮੱਛਰ ਬੜਾ ਮੇਰਾ ਪੁੱਤ ਅੱਜ। ਬਣਾਓ ਫਿਰ ਤੇ ਰੋਟੀ ਪਾਣੀ ਖਾਈਏ, ਨਾਲ ਚੌਲ
ਹੂੰ, ਚੌਲ ਬਣਾ ਲੈਣੇ, ਚੌਲ ਬਣਾ ਲੈਣੇ, ਗੱਲ ਕੀਤੀ।
ਹੈਂ, ਨਾਲ ਹਰਫ ਵੀ ਚੌਲ ਖਾ ਲੂਗਾ ਨਾ ਥੋੜ੍ਹਾ ਦਲੀਆ ਬਣਾ ਦੇ ਹਰਫ ਤੇ।
ਲੈ, ਕਈ ਤੇ ਵਰਾਇਟੀਆਂ ਮੰਗਣ ਦੇ ਤੇ।
ਦੁੱਧ ਵਾਲੀ ਸੇਵੀਆਂ ਬਣਾ ਲਈਏ ਥੋੜ੍ਹੀਆਂ।
ਆਹੋ।
ਰੋਟੀ ਪਾਣੀ ਛਕ ਲਿਆ ਹੁਣ ਹਰ ਫਤਿਹ
ਹਰ ਫਤਿਹ ਸਕੂ।
ਹੈਂ, ਹਰ ਹਰ ਫਤਿਹ ਨੇ ਵੀ ਖਾ ਲਈ ਰੋਟੀ। ਖਾ ਲਈ ਰੋਟੀ ਹਰ ਫਤਿਹ? ਖਾ ਲਈ ਹੈ? ਖਾ ਲਈ ਰੋਟੀ ਕਿ ਨਹੀਂ?
ਰੋਟੀ ਖਾ ਲਈ ਆ?
ਬੋਲਦਾ ਨਹੀਂ
ਉਹਦਾ ਉਹ ਬੰਦ ਹੋ ਗਿਆ ਤਾਂ ਡਿਆ ਵਾ ਖਾਣ ਪੀਣ।
ਵੀ ਇੱਧਰ ਮਸ਼ਹੂਰੀ ਆਉਣ ਡਿਆ ਵੀ ਤਾਂ ਕਰਕੇ ਡਿਆ ਲੱਗਦਾ। ਆ ਗਿਆ ਆ ਗਿਆ ਆ ਗਿਆ ਬਸ।
ਹੁਣੇ ਕੀ ਕਰਦਾ ਸੀ ਕਾਕਾ?
ਹਰ ਫਤਿਹ ਇੱਧਰ, ਹਰ ਫਤਿਹ ਇੱਧਰ,
ਹਰ ਫਤਿਹ ਬੋਲਾ ਕਰਦੀ ਸੀ ਨਾ, ਕਰਦੀ ਸੀ।
ਇੱਧਰ ਮਗਰ ਭਾਈ ਸਾਹਿਬ ਇੱਧਰ।
ਆਵਾਜ਼ ਇੱਧਰ ਆਉਂਦੀ। ਹਾਂ, ਕੀ ਗੱਲ ਸੀ ਕਾਕੇ ਨੂੰ?
ਕੀ ਵੇਖਾਂਗੇ ਟੀ ਵੀ ਹੁਣ? ਰਾਤ ਦੇ ਵੱਜ ਚੁੱਕੇ ਸਾਢੇ ਗਿਆਰਾਂ, ਹੁਣ ਸੌਂ ਜਾਓ।
ਸਾਢੇ ਗਿਆਰਾਂ ਹੋ ਗਏ ਨਾ, ਲੈ ਰੋਟੀ ਰਾਟੀ ਪਕਾਉਂਦੇ ਪਕਾਉਂਦੇ।
ਹੂੰ ਇੰਨਾ ਟਾਈਮ ਹੋ ਜਾਂਦਾ ਸਾਢੇ ਗਿਆਰਾਂ, ਬਾਰਾਂ ਹੀ ਵੱਜ ਜਾਂਦੇ, ਬਾਰਾਂ ਇੱਕ ਵੱਜ ਜਾਂਦਾ ਉਹ।
ਅੱਜ ਇਹਨੇ ਦੋ ਸਬਜ਼ੀਆਂ ਬਣਾਈਆਂ ਨਾ ਵਿਚਾਰੀ ਨੇ, ਹਨਾ, ਤਾਂ ਵੀ ਹੋ ਜਾਂਦਾ।
ਮੈਂ ਚੱਲ ਸਵੇਰੇ ਫੇਰ ਉਹ ਖੜਨੀ ਹੁੰਦੇ।
ਸ਼ਾਮ ਨੂੰ ਬਣਾ ਲਈ ਦੀ ਸਬਜ਼ੀ, ਫਿਰ ਸਵੇਰੇ ਇੱਦਾਂ ਹੀ
ਹੂੰ।
ਦੁਕਾਨ 'ਤੇ ਲੈ ਕੇ ਜਾਣੀ ਪੈਂਦੀ ਆ ਹੁਣ। ਲੈ ਦਲਜੀਤ ਦੀ ਫਿਲਮ ਲੱਗੀ ਆ, ਆਪਾਂ ਦੇਖਣ ਡਏ ਆ ਤੇ ਇੱਧਰ ਹਰ ਫਤਿਹ ਵੇਖਣ ਡਿਆ ਦਲਜੀਤ ਦੀ ਫਿਲਮ। ਲਿਆਓ ਸੇਵੀਆਂ ਦੇ ਦਿਓ ਖਾ ਲਈਏ। ਦੇਖੀ ਫਿਲਮ ਅੱਗੇ ਕਿ
ਨਹੀਂ, ਮੈਂ ਤੇ ਨਹੀਂ ਵੇਖੀ।
ਆ ਜਾਓ ਵੀ ਸੇਵੀਆਂ ਖਾ ਲਓ। ਮੰਮੀ ਵੀ ਖਾਣ ਡੇ ਉੱਧਰ ਸੇਵੀਆਂ, ਨਾਲੇ ਵੇਖਣ ਡੇ ਟੀ ਵੀ। ਹਾਂਜੀ, ਇਹਨੂੰ ਦੇ ਦੇਣੀਆਂ ਸੇਵੀਆਂ ਮੇਨ ਬੰਦੇ ਨੂੰ।
ਇਹਨੇ ਨੀ ਖਾਣੀ, ਇਹਨੇ ਵਰਤ ਰੱਖਿਆ।
ਆ ਜਾ ਫਤਿਹ ਖਾਈਏ, ਆ ਜਾ ਆਪਾਂ ਦੋ ਜਣੇ ਖਾਈਏ, ਆ ਜਾ ਪੁੱਤ ਇੱਧਰ ਆ।
ਆਹ ਲੈ ਲਓ ਪਲੇਟ।
ਬਾਰਾਂ ਦਾ ਟਾਈਮ ਹੋ ਗਿਆ, ਇਹ ਭਲਵਾਨ ਸੌਣ ਦਾ ਕੋਈ ਨਾਂ ਨਹੀਂ ਅਜੇ। ਸੌ ਜਾ ਮੇਰਾ ਬਾਊ, ਹੈ ਨਹੀਂ ਸੌਣਾ?
ਹਾਏ ਹਾਏ, ਲੈ ਲੈ।
ਉਦੋਂ ਸ਼ਾਮੀ ਜੀ ਬਾਬਾ ਚ ਸੁੱਤਾ ਰਿਹਾ।
ਲੈ, ਖਲੋ ਗਿਆ ਹੁਣ।
ਹਰ ਫਤਿਹ।
ਹੁਣ ਵੀ ਖਲੋ ਗਿਆ।
ਹਰ ਫਤਿਹ, ਹਰ ਫਤਿਹ, ਹਰ ਫਤਿਹ।
ਇਦਾਂ ਹੀ ਕਰਦਾ। ਉਹ ਲੈ, ਹਾਂਜੀ। ਸੋਣਾ ਨੀ ਬਾਊ ਨੂੰ, ਨੀਂਦ ਨਹੀਂ ਆਉਂਦੀ ਬਈ, ਨੀਂਦ ਨਹੀਂ ਆਉਂਦੀ ਬਈ। ਇਦਾਂ ਹੀ ਕਰਦਾ ਰਹਿੰਦਾ। ਸੌਂ ਜਾ ਬਾਊ, ਸੌਂ ਜਾ ਹੁਣ, ਅਸੀਂ ਵੀ ਸੋਈਏ ਹੁਣ, ਤੂੰ ਵੀ ਸੌਂ ਜਾ ਮੇਰਾ ਪੁੱਤ। ਨਹੀਂ ਸੌਣਾ ਅੱਜ, ਟਾਈਮ ਨਹੀਂ ਹੋਇਆ ਸੌਂਦਾ ਨਾ ਜੀ। ਕਹਿੰਦਾ ਬਸ ਇਹਨੂੰ ਖੜਾਈ ਫਿਰੋ ਹੁਣ ਬਸ। ਇਹਨੇ ਇੱਕ ਦੋ ਵਜੇ ਸੌਣਾ, ਰੋਜ਼ ਟਾਈਮ ਹੀ ਤਾਂ ਇਹੋ ਹੀ ਇੱਕ ਦੋ ਵਜੇ ਦਾ, ਇੱਕ ਦੋ ਵਜੇ ਸੌਂਦਾ।
ਰੋਜ਼ ਹੀ?
ਹੂੰ। ਚਲੋ ਕੋਈ ਨਹੀਂ, ਤੁਸੀਂ ਖੜਾਓ ਤੇ ਫਿਰ ਮੈਂ ਲੱਗਾ ਸੌਣ।
ਸੋ ਜਾ।
ਗੁੱਡ।